ਅੜਪੀੜਤਾ ਦੀ ਮਦਦ ਲਈ ਲਗਾਤਾਰ ਲੋਕ ਆਪ ਮੋਰੇ ਆ ਰਹੇ ਨੇ ਭਾਵੇਂ ਹੁਣ ਉਥੇ ਜੋ ਪ੍ਰਭਾਵਿਤ ਲੋਕ ਨੇ ਜਾਂ ਫਿਰ ਲੋੜਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਘਟ ਅਤੇ ਹੁਣ ਉਹਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤ ਦੇ ਸਮਾਨ ਦੀ ਹੁਣ ਮੁੱਖ ਲੋੜ ਹੈ ਇਸ ਦੇ ਤਹਿਤ ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਹੇਠ ਆਏ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਅੱਜ ਪੰਜਾਬੀ ਗਾਇਕ ਫਿਰੋਜ਼ ਖਾਨ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਇਸ ਦੌਰਾਨ ਉੱਥੇ ਜੋ ਲੋੜਵੰਦ ਪੀੜਿਤ ਪਰਿਵਾਰ ਹਨ ਉਨ੍ਹਾਂ ਲੋੜਵੰਦ ਲੋਕਾਂ ਤੋਂ ਪੁੱਛ ਉਨ੍ਹਾਂ ਦੀ ਜ਼ਰੂਰਤ ਦੇ ਅਨੁਸਾਰ ਰਾਹਤ ਸਮਗਰੀ ਦਿੱਤੀ ਗਈ ਅਤੇ ਇਸ ਦੇ ਨਾਲ ਹੀ ਉਨ੍ਹਾਂ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਘਰ ਜਾਂ ਸਮਾਨ ਇਸ ਕੁਦਰਤ ਦੀ ਕਰੋਪੀ ਦੇ ਨਾਲ ਬਰਬਾਦ ਹੋ ਚੁੱਕਾ ਹੈ ਉਨ੍ਹਾਂ ਦੇ ਮੁੜ ਵਸੇਬੇ ਦੇ ਲਈ ਮਦਦ ਕੀਤੀ ਜਾਣੀ ਚਾਹੀਦੀ ਹੈ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ ਕਿਉਂਕਿ ਕਈਆਂ ਦੇ ਘਰ ਡਿੱਗੇ ਕਈਆਂ ਦੇ ਜੀ ਵੀ ਇਸ ਸੰਤੋਂ ਚਲੇ ਗਏ ਨੇ ਕਈਆਂ ਦਾ مالی ਨੁਕਸਾਨ ਇਸ ਤਰੀਕੇ ਦਾ ਹੋਇਆ ਹੈ ਕਿ ਉਹ 6 ਮਹੀਨੇ ਉਠ ਨਹੀਂ ਸਕਦੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ ਰਾਸ਼ਨ ਬਹੁਤ ਕੁਝ ਆਇਆ ਹੈ ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ ਜਿਹੜੀਆਂ ਅਸੀਂ ਅਸੀਂ ਗਰਾਊਂਡ ਤੇ ਫਿਰਦੇ ਹਾਂ ਇਸ ਵੇਲੇ ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ ਮੰਜਾ ਨਹੀਂ ਬਚਿਆ ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ ਭਾਂਡੇ ਰੁੜ ਗਏ ਪਾਣੀ ਦੇ ਵਿੱਚ ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆਗਾ ਰਾਸ਼ਨ ਬਹੁਤ ਟਰੱਕ ਪਰ ਪਰ ਕੇ ਆਇਆ ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ ਉਹ ਹਲੇ ਥੋੜੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ ਲੰਮਾ ਸਮਾਂ ਲੱਗੇਗਾ ਲਗਭਗ 2-4 ਮਹੀਨੇ ਤਾਂ ਇਹ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ ਜਿੰਨੇ ਵੀ ਦਾਨੀ ਸੱਜਣ ਨੇ ਇਹੋ ਜਿਹਾ ਸਮਾਨ ਕੁਝ ਲੈ ਕੇ ਆਣ ਔਰ ਸਰਕਾਰ ਨੂੰ ਵੀ ਬੇਨਤੀ ਹੈ ਸਰਕਾਰ ਗਰਾਉਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿਦਾਂ ਦਾ ਇਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ ਕਈਆਂ ਦਿੱਤਾ ਹੱਲੇ ਵੀ ਔਰ ਉਹ ਡਰਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨਹੀਂ ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਰੇਂਜ ਹੈ ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ ਨਾ ਸੌਣ ਦਾ ਨਾ ਕੋਈ ਤਰਪਾਲ ਹੈ ਇਹੋ ਜਿਹਾ ਤੁਸੀਂ ਜਰੂਰ ਖਿਆਲ ਰੱਖਿਓ ਸਰਕਾਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਇਹ ਜੈਨੂਇਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ ਉਹਨਾਂ ਦਾ ਵੀ ਬਹੁਤ ਪੁਰਾ ਹਾਲ ਹੈ ਕਈਆਂ ਦੀਆਂ ਜ਼ਮੀਨਾਂ ਜੀਆਂ ਜ਼ਮੀਨਾਂ ਰੁੜ ਗਈਆਂ ਫਸਲਾਂ ਰੁੜ ਗਈਆਂ ਖਿਆਲ ਰੱਖਿਓ ਸਾਰੇ ਜਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ ਪੰਜਾਬ ਜਿੰਦਾਬਾਦ ਕਰਦੇ ਆਪਾਂ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗੇ ਜੀ ਦੇਖਾਂਗੇ ਹਾਲਾਤ ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ 2-4 ਚੱਕਰ ਮਾਰ ਕੇ ਜਾਵਾਂਗਾ ਇਹਨਾਂ ਪਿੰਡਾਂ ਦੇ ਵਿੱਚ ਹੈਗਾ ਹਜੇ ਨੀਡ ਹੈਗੀ ਬਹੁਤ ਘਰ ਪਰਗੇ ਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਮਾਨ ਜਿਹੜਾ ਹੁੰਦਾ ਹੈਗਾ ਜਿੰਨਾ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਆ ਰ ਹੋ ਸਕਦਾ ਹੈ ਹਨ ਪਰ ਭਾਈ ਨਹੀਂ ਹੋ ਸਕਦੀ ਉਹ ਬੜੀਆਂ ਚੀਜ਼ਾਂ ਦੀ ਨੀਡ ਹੈ ਤੁਸੀਂ ਅੱਜ ਵਿੱਚ ਜੀ ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ ਤੇ ਇਹਦੇ ਵਿੱਚ ਕੰਬਲ ਬੈੱਡ ਸ਼ੀਟ ਟਾਵਲ ਤੇ ਕੁਝ ਦਵਾਈਆਂ ਕੁਝ ਡਿਨਰ ਸੈਟ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ ਫੇਰ ਆਵਾਂਗਾ ਜੀ ਆਵਾਂਗਾ ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈ